ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਤਾਕਤਵਰ ਕਰਨ ਦੇ ਲਈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫਿਰੋਜ਼ਪੁਰ ਸੀਟ ਤੋਂ ਮੈਦਾਨ ਵਿੱਚ ਉਤਰਨ ਦਾ ਐਲਾਨ ਕੀਤਾ, ਤਾਂ ਕਾਂਗਰਸ ਦੇ ਉਮੀਦਵਾਰ ਅਤੇ ਸਾਬਕਾ ਅਕਾਲੀ ਐਮਪੀ Sher Singh Gubaya ਨੇ ਸੁਖਬੀਰ ਸਿੰਘ ਬਾਦਲ ਦੀ ਹਾਰ ਦੀ ਭਵਿੱਖਬਾਣੀ ਕਰ ਦਿੱਤੀ ਹੈ। Sher Singh Gubaya ਨੇ ਬੜਕ ਮਾਰੀ ਹੈ ਕਿ ਉਹ ਡੇਢ ਲੱਖ ਤੋਂ ਵੱਧ ਵੋਟਾਂ ਨਾਲ ਸੁਖਬੀਰ ਸਿੰਘ ਬਾਦਲ ਨੂੰ ਹਰਾਉਣਗੇ।
ਇਹ ਤਾਂ ਉਹਨੂੰ ਪੁੱਛ ਲਓ ਵੀ ਇੱਥੋਂ ਜਿੱਤ ਪਾਊਗਾ। ਘੱਟੋ ਘੱਟ ਘੱਟੋ ਘੱਟ ਘੱਟੋ ਘੱਟ ਡੇਢ ਲੱਖ ਵੋਟ ਤੋਂ ਬਾਅਦ ਵੋਟਾਂ ਨਾਲ ਹਰਾ ਕੇ ਭੇਜਾਂਗੇ। ਨਹੀਂ, ਉਹ ਬੋਲਣ ਨਾ ਬੋਲਣ, ਅਸੀਂ ਤਾਂ ਅਸੀਂ ਆਪ ਨਹੀਂ ਬੋਲਦੇ। ਅਸੀਂ ਤਾਂ ਅਸੀਂ ਤਾਂ ਆਪਣੀ ਪਾਰਟੀ ਦੇ ਲੋਕਾਂ ਦੇ ਵਿੱਚ ਦੱਸ ਰਹੇ ਕਿ ਸਾਨੂੰ ਕੀ ਕਰਨਾ ਚਾਹੀਦਾ। ਅਸੀਂ ਕਾਂਗਰਸ ਅਸੀਂ ਕਾਂਗਰਸ ਨੂੰ ਮਜ਼ਬੂਤ ਕਰਨਾ, ਜਿਹੜਾ ਕਿ ਬੜੇ ਲੰਬੇ ਟਾਈਮ ਤੋਂ ਇੱਥੇ ਕਾਂਗਰਸ ਹਰਦੀ ਆ ਰਹੀ ਸੀ, ਔਰ ਇਸ ਇਲੈਕਸ਼ਨ ਦੇ ਵਿੱਚ ਤੇਈ ਤਰੀਕ ਨੂੰ ਇੱਥੇ ਕਾਂਗਰਸ ਪਾਰਟੀ ਦਾ ਐਮਪੀ ਬਣਿਆ ਹੋਊਗਾ ਤੇ ਰਾਹੁਲ ਗਾਂਧੀ ਜੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣੇ। ਦਸ ਸਾਲ ਫਿਰ ਸਰਕਾਰ ਕਿਹਨਾਂ ਦੀ? ਸਰਕਾਰ ਤਾਂ ਉਹਨਾਂ ਦੀ ਸੀ। ਉਹਨਾਂ ਨੇ ਆਪ ਮਾੜੇ ਕੀਤੇ ਤੇ ਹੁਣ ਇੱਥੇ ਆਪ ਕਿਉਂ ਹੁਣ ਉਹਨਾਂ ਦੀ ਸਰਕਾਰ ਨਹੀਂ, ਹੁਣ ਉਹ ਦੂਜਿਆਂ ਨੂੰ ਬਲੇਮ ਕਰੂਗਾ ਤਾਂ ਉਹਦਾ ਮਤਲਬ ਇਹ ਥੋੜਾ ਹੈਗਾ ਵੀ ਉਹਨੇ ਕੀ- ਕੀਤੇ, ਇਹ ਸਰਕਾਰ ਨੇ ਕੀਤੇ, ਕੀਤੇ ਤਾਂ ਉਹਨਾਂ ਨੇ। ਉਹ ਹੁਣ ਆਪ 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 ਕਹਿ ਰਿਹਾ, ਤੂੰ ਐਕਸੈਪਟ ਕਰ ਰਿਹਾ ਕਿ ਮੈਂ ਮਾੜੇ ਹਾਲਤ ਕੀਤੇ।